ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪ੍ਰੀਤ ਸਿੰਘ ਨਵੇਂ MP, ਅੰਮ੍ਰਿਤਪਾਲ ਦਾ ਭਰਾ, ਜਿਹੜਾ ਆਈਸ ਡਰੱਗ ਦੇ ਨਾਲ ਗ੍ਰਿਫਤਾਰ ਹੋਇਆ, ਪੋਜ਼ੀਟਿਵ ਪਾਇਆ ਗਿਆ, ਉਹਦੇ ਲਈ ਦੋ ਚਾਰ ਗੱਲਾਂ ਕਰਨੀਆਂ ਨੇ ਥੋੜ੍ਹੇ ਟਾਈਮ ਦੇ ਵਿੱਚ, ਧਿਆਨ ਦੇ ਨਾਲ ਸੁਣਿਓ। ਹਾਂ, ਭੇਡਾਂ ਨੂੰ ਬੇਨਤੀ ਕਰ ਦਿੰਦਾ, ਪਾਣੀ ਪੀ ਲਓ ਤੇ ਜਿਹੜੀ ਤੁਹਾਡੀ ਖੁਰਾਕ ਹੈ ਉਹ ਖਾ ਲਓ ਪਹਿਲਾਂ, ਫਿਰ ਜ਼ਿਆਦਾ ਬਿਆਨ ਮੈਂ ਤੁਹਾਨੂੰ ਕਰਨਾ ਪੈਣਾ ਜਿਹੜੀ ਮੈਂ ਅੱਜ ਗੱਲ ਕਹਿਣ ਲੱਗਾ। ਸੁਣੋ ਧਿਆਨ ਦੇ ਨਾਲ। ਅੰਮ੍ਰਿਤਪਾਲ ਦਾ ਪਿਤਾ ਕਹਿੰਦਾ ਮੇਰਾ ਪੁੱਤ ਨਸ਼ਾ ਨਹੀਂ ਕਰਦਾ। ਮੰਨ ਲੈਂਦੇ ਹਾਂ ਨਹੀਂ ਕਰਦਾ। ਚੱਲ ਇੱਕ ਗੱਲ ਦੱਸੋ, ਅੰਮ੍ਰਿਤਪਾਲ ਦਾ ਜਿਹੜਾ ਭਰਾ ਹੈ ਹਰਪ੍ਰੀਤ, ਇਹਦੇ ਵਿੱਚ ਮੇਰੀ ਕੋਈ ਗੱਲਬਾਤ ਨਹੀਂ, ਜੱਲੂ ਖੇੜਾ ਪਿੰਡ ਦੇ ਦੋ ਬੰਦਿਆਂ ਦੀ ਕਾਲ ਆਈ ਹੈ। ਉਹ ਕਹਿੰਦੇ ਅੰਮ੍ਰਿਤਪਾਲ ਦੇ ਪਿਤਾ ਨੂੰ ਸਵਾਲ ਕਰੋ ਕਿ ਹਰਪ੍ਰੀਤ ਦੇ ਘਰ ਵਾਲੀ ਪੇਕੇ ਘਰ ਕਿਉਂ ਬੈਠੀ ਹੈ, ਹਰਪ੍ਰੀਤ ਨੂੰ ਛੱਡ ਕੇ ਕਿਉਂ ਗਈ ਹੈ, ਠਾਣੋ ਠਾਣੀ ਕਿਉਂ ਹੋਏ ਨੇ, ਜਲੂਸ ਕਿਉਂ ਕੱਢਿਆ। ਉਹ ਕਹਿੰਦੇ ਹਰਪ੍ਰੀਤ ਨਸ਼ਾ ਕਰਦਾ ਸੀ, ਉਹਦੇ ਘਰ ਵਾਲੀ ਦੁਖੀ ਸੀ ਤਾਂ ਛੱਡ ਕੇ ਗਈ ਹੈ ਹਰਪ੍ਰੀਤ ਨੂੰ, ਉਹ ਪੇਕੇ ਘਰ ਤਾਂ ਬੈਠੀ ਹੈ। ਇਹ ਸਵਾਲ ਹੈ ਭੇਡਾਂ ਨੂੰ ਵੀ ਤੇ ਅੰਮ੍ਰਿਤਪਾਲ ਦੇ ਪਿਤਾ ਨੂੰ ਵੀ। ਬਸ ਇਹ ਗੱਲ ਦਾ ਜਵਾਬ ਦੇ ਦਿਓ ਕਿ ਕਿਉਂ ਬੈਠੀ ਹੈ ਮੇਰੀ ਨੂੰਹ ਪੇਕੇ ਘਰ। ਇੱਕ ਹੋਰ ਸੁਣ ਲਿਓ, ਉਹ ਕੀ ਹੈ, ਅੰਮ੍ਰਿਤਪਾਲ ਨੇ ਜਿਹੜੇ ਬਾਹਰ ਬੈਠੇ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਮੁਹਿੰਮ ਵਿੱਚ ਚੱਲਦੇ ਸੀ ਜਾਂ ਅੰਮ੍ਰਿਤਪਾਲ ਦੇ ਹੱਕ ਵਿੱਚ ਮੋਰਚਾ ਲੱਗਿਆ ਸੀ ਦਰਬਾਰ ਸਾਹਿਬ ਵਿਖੇ ਜਾਂ ਜਿੱਥੇ ਵੀ ਕੋਈ ਰੋਸ ਮਾਰਚ ਕੀਤਾ ਸੀ, ਉਸ ਰੋਸ ਮਾਰਚ ਵਿੱਚੋਂ ਮੁਹਿੰਮ ਵਿੱਚੋਂ ਹਰਪ੍ਰੀਤ ਨੂੰ ਅੰਮ੍ਰਿਤਪਾਲ ਨੇ ਰੋਕਿਆ ਸੀ। ਉਹਦੇ ਪਿਓ ਨੂੰ ਵੀ ਕਾਲ ਕੀਤੀ ਕਿ ਹਰਪ੍ਰੀਤ ਨੂੰ ਤੁਸੀਂ ਇਹਨਾਂ ਮੁਹਿੰਮਾਂ ਦੇ ਵਿੱਚ, ਇਹਨਾਂ ਰੋਸ ਮਾਰਚਾਂ ਵਿੱਚ ਨਾ ਲੈ ਕੇ ਜਾਇਆ ਕਰੋ। ਉਹਦੇ ਸਾਥੀਆਂ ਨੂੰ ਵੀ ਕਾਲ ਕੀਤੀ ਸੀ। ਕਿਉਂ ਕੀਤੀ ਸੀ? ਅੰਮ੍ਰਿਤਪਾਲ ਨੂੰ ਪਤਾ ਸੀ ਕਿ ਹਰਪ੍ਰੀਤ ਨਸ਼ਾ ਕਰਦਾ ਹੈ, ਕਿਤੇ ਨਾ ਕਿਤੇ ਗੱਲ ਬਾਹਰ ਆਊਗੀ, ਤਾਂ ਉਹ 'ਤੇ ਪਾਬੰਦੀ ਲਾਈ ਸੀ, ਉਹਨੂੰ ਰੋਕਿਆ ਗਿਆ ਸੀ। ਕੀ ਇਹ ਝੂਠ ਹੈ ਕਿ ਸੱਚ ਹੈ? ਇਹ ਕੌਣ ਕਹਿ ਰਹੇ ਨੇ? ਹਾਲਾਂਕਿ ਮੈਨੂੰ ਯਕੀਨ ਨਹੀਂ ਹੈਗਾ ਕਿ ਉਹ ਜੱਲੂ ਖੇੜੇ ਦੇ ਪਿੰਡ ਦੇ ਲੋਕ ਹੋਣਗੇ। ਜਿਹੜੀ ਮੈਨੂੰ ਕਾਲ ਆਈ ਉਹਨੇ ਨਾਂ ਹੀ ਲਿਆ ਕਿ ਅਸੀਂ ਅੰਮ੍ਰਿਤਪਾਲ ਦੇ ਪਿੰਡ ਤੋਂ ਬੋਲਦੇ ਹਾਂ ਕਿ ਉਹਦੇ ਪਿਓ ਨੂੰ ਸਵਾਲ ਕਰੋ ਕਿ ਉਹ ਹਰਪ੍ਰੀਤ ਦੇ ਘਰ ਵਾਲੀ ਪੇਕੇ ਘਰ ਕਿਉਂ ਬੈਠੀ ਹੈ। ਦੂਜੀ ਗੱਲ ਉਹਨੇ ਕਹੀ ਸੀ ਕਿ ਅੰਮ੍ਰਿਤਪਾਲ ਨੇ ਫੋਨ ਕਰਕੇ ਕਿਹਾ ਸੀ ਉਹਦੇ ਸਾਥੀਆਂ ਨੂੰ ਵੀ, ਅੰਮ੍ਰਿਤਪਾਲ ਦੇ ਪਿਓ ਨੂੰ ਵੀ ਕਿ ਇਹਨੂੰ ਰੋਸ ਮਾਰਚਾਂ ਵਿੱਚ ਨਾ ਲੈ ਕੇ ਜਾਇਆ ਕਰੋ ਹਰਪ੍ਰੀਤ ਨੂੰ, ਕਿ ਨਸ਼ੇ ਕਰਦਾ, ਇਹ ਜਲੂਸ ਕਢਾਊ, ਮਿੱਟੀ ਪਟਾਊ। ਇਹ ਕਿਹਾ ਸੀ। ਇਹ ਸੱਚ ਹੈ ਕਿ ਝੂਠ ਹੈ?
ਮੈਂ ਇੱਕ ਹੋਰ ਗੱਲ ਕਰ ਦਿੰਦਾ ਨਾਲ ਨਾਲ ਲੱਗਦੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਹੁਣ ਦੁਬਾਰਾ ਕਹਿ ਦਿੰਦਾ। ਅੰਮ੍ਰਿਤਪਾਲ ਦੇ ਸਾਥੀ ਜਿਵੇਂ ਪੰਜਾਬੀ ਵਿੱਚ ਕਹਿੰਦੇ ਆ, ਘੁਸਰ ਮੁਸਰ ਕਰਨੀ ਸ਼ੁਰੂ ਕਰ ਦਿੱਤੀ ਉਹਨਾਂ ਨੇ। ਉਹਨੂੰ ਪਤਾ ਲੱਗਾ ਵੀ ਹੁਣ ਜਲੂਸ ਨਿਕਲੂਗਾ। ਜਿਨ੍ਹਾਂ ਨੂੰ ਫੰਡਿੰਗ ਦਾ ਹਿੱਸਾ ਮਿਲ ਗਿਆ ਉਹ ਤਾਂ ਚੁੱਪ ਕਰ ਗਏ, ਜਿਹਨੂੰ ਨਹੀਂ ਮਿਲਿਆ ਉਹਨੇ ਹੁਣ ਕਹਿਣਾ ਸ਼ੁਰੂ ਕਰਤਾ, ਕਹਿੰਦੇ ਅੰਮ੍ਰਿਤਪਾਲ ਹੁਣ ਤੱਕ 50-60 ਕਰੋੜ ਰੁਪਈਆ ਕਮਾ ਚੁੱਕਾ, ਉਹਦੇ ਪਰਿਵਾਰ ਕੋਲੇ ਹੈ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾ ਕੇ ਕੁਝ ਇਲੈਕਸ਼ਨ ਵਿੱਚ ਇਕੱਠਾ ਕੀਤਾ, ਕੁਝ ਪਹਿਲਾਂ ਇਕੱਠਾ ਕੀਤਾ ਸੀ। ਇਹ ਸੱਚਾਈ ਹੈ। ਉਹਦੇ ਸਾਥੀ ਇਹ ਪੋਲਾਂ ਖੋਲ੍ਹ ਰਹੇ ਨੇ। ਹੁਣ ਮੈਨੂੰ ਕਹਿਣਾ ਸਬੂਤ ਦਿਓ, ਲੈ ਕੇ ਆਓ, ਜਾਂ ਬਾਅਦ 'ਚ ਕਹਿਣਗੇ ਮਾਨਹਾਨੀ ਦਾ ਕੇਸ ਕਰਾਂਗੇ, ਕਰ ਦਿਓ। ਇੱਕ ਨਹੀਂ, ਦੋ ਨਹੀਂ, 50 ਵਾਰੀ ਕਰੋ, ਭਾਵੇਂ UNA ਵੀ ਜਾ ਕੇ ਕਰ ਦਿਓ, ਸਾਨੂੰ ਕਿਸੇ ਦਾ ਕੀ ਮਤਲਬ। ਅਸੀਂ ਤਾਂ ਸਵਾਲ ਕੀਤੇ ਹੈ ਵੀ ਹਰਪ੍ਰੀਤ ਦੇ ਘਰ ਵਾਲੀ ਪੇਕੇ ਘਰ ਕਿਉਂ ਬੈਠੀ ਹੈ। ਅੰਮ੍ਰਿਤਪਾਲ ਨੇ ਫੋਨ ਕਰਕੇ ਕਿਹਾ ਸੀ ਆਪਣੇ ਪਿਓ ਨੂੰ ਕਿ ਨਹੀਂ ਕਿ ਹਰਪ੍ਰੀਤ ਨੂੰ ਨਾ ਇਕੱਠਾਂ ਵਿੱਚ ਲੈ ਕੇ ਜਾਇਆ ਕਰੋ, ਇਹ ਨਸ਼ਾ ਕਰਦਾ। ਇਹ ਸਵਾਲ ਕੀਤੇ ਨੇ। ਫੰਡਿੰਗ ਇਕੱਠੀ ਹੋਈ ਹੈ ਕਿ ਨਹੀਂ ਹੋਈ, ਇਹ ਸਵਾਲ ਕੀਤੇ ਨੇ। ਕਲੀਅਰ ਕਰੋ ਆ ਕੇ। ਜਦੋਂ ਕਹਿੰਦੇ ਸੀ ਪਰਿਵਾਰ ਨੂੰ ਇੱਕ ਦਿਨ ਲਈ 25,000 ਚਾਹੀਦਾ, ਕਹਿੰਦੇ ਸੀ ਨਾ ਕਿ ਪਰਿਵਾਰ ਨੂੰ 25,000 ਰੋਜ਼ ਦਾ ਖਰਚਾ ਚਾਹੀਦਾ। ਕਿਹਨੇ ਕਿਹਾ ਸੀ? ਅੰਮ੍ਰਿਤਪਾਲ ਦੇ ਪਿਓ ਨੇ ਕਿਹਾ ਸੀ। ਇਹ ਸਵਾਲ ਨੇ। ਜਾਂ ਲੋਕਾਂ ਨੂੰ ਬੇਵਕੂਫ ਬਣਾਇਆ ਸੀ ਜਾਂ ਬਣਾਉਂਦੇ ਰਹੋਗੇ। ਇਹ ਕਿਹਾ ਕਿਹਨੇ ਹੈ? ਅੰਮ੍ਰਿਤਪਾਲ ਦੇ ਪਿਓ ਨੇ, ਜਿਹੜਾ ਕਹਿੰਦਾ ਅਸੀਂ ਪੰਥ ਦੀ ਗੱਲ ਕਰਦੇ ਹਾਂ, ਅਸੀਂ ਕੌਮ ਦੀ ਗੱਲ ਕਰਦੇ ਹਾਂ, ਜਿਹਦਾ ਅੰਮ੍ਰਿਤ ਛਕਿਆ ਹੋਇਆ, ਸ੍ਰੀ ਸਾਹਿਬ ਉੱਪਰ ਦੀ ਪਾਇਆ ਹੈ, ਇਹ ਉਸ ਬੰਦੇ ਦੀ ਗੱਲਬਾਤ ਹੈ। ਇੰਨਾ ਝੂਠ, ਇੰਨਾ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਬਸ ਇੰਨੇ ਕੁ ਜਿਹੜੇ ਸਵਾਲ ਕੀਤੇ ਆ, ਕਿੰਨੇ ਕਿੰਨੇ ਤਿੰਨ ਚਾਰ ਨੇ, ਲੋੜ ਹੀ ਨਹੀਂ ਕਿਸੇ ਨੂੰ ਕੁਝ ਕਹਿਣ ਦੀ। ਮੀਡੀਆ ਬੁਲਾਓ, ਦੇ ਦਿਓ ਜਵਾਬ, ਨਾਲੇ ਪਤਾ ਲੱਗ ਜੂ ਕਿ ਜ਼ਮੀਰ ਜਾਗਦੀ ਹੈ ਜਾਂ ਮਰੀ ਹੋਈ ਹੈ, ਸੱਚ ਬੋਲਦੇ ਹੋ ਜਾਂ ਝੂਠ ਬੋਲਦੇ, ਨਾਲੇ ਪਤਾ ਲੱਗ ਜੂ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।